ਉਧਰ ਪੰਜਾਬ ਦੇ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲਿਆਂ ਦੇ ਮੰਤਰੀ ਲਾਲਚੰਦ ਕਟਾਰੂਚੱਕ ਨੇ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਦੌਰਾਨ ਉਹਨਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ ਤੇ ਸਮੁੱਚੇ ਸੀਜ਼ਨ ਦੌਰਾਨ ਕਿਸੇ ਵੀ ਅਨਾਜ ਮੰਡੀ ਵਿੱਚ ਕਿਸਾਨਾਂ, ਆੜ੍ਹਤੀਆਂ, ਮਜ਼ਦੂਰਾਂ ਸਮੇਤ ਕਣਕ ਦੇ ਖਰੀਦ ਪ੍ਰਬੰਧਾਂ ਦੇ ਨਾਲ ਜੁੜੇ ਕਿਸੇ ਵੀ ਵਰਗ ਨੂੰ ਕੋਈ ਵੀ ਦਿੱਕਤ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਕਿਸਾਨਾਂ ਦੇ ਲਈ ਮੰਤਰੀ ਕਟਾਰੂਚੱਕ ਵੱਲੋਂ ਅਹਿਮ ਐਲਾਨ ਕਰਦੇ ਹੋਏ ਕਿਹਾ ਕਿ ਐਮਐਸਪੀ 2200 2425 ਰੁਪਏ ਤੈਅ ਕੀਤੀ ਹੈ ਤੇ ਕਿਸਾਨਾਂ ਦੇ ਪੈਸੇ 24 ਘੰਟਿਆਂ ਦੇ ਅੰਦਰ ਉਹਨਾਂ ਦੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਹੋ ਜਾਣਗੇ।
ਬੇਸਿਕਲੀ ਤਾਂ ਪੰਜਾਬ ਦੇ ਅੰਦਰ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਹੈ, ਉਹ 1 ਅਪ੍ਰੈਲ ਤੋਂ ਸ਼ੁਰੂ ਹੈ ਔਰ ਡੇ ਬਾਈ ਡੇ ਕਣਕ ਦੀ ਖਰੀਦ ਦਾ ਜਿਹੜਾ ਸੀਜ਼ਨ ਹੈ, ਉਹ ਪੀਕ ਤੇ ਜਾ ਰਿਹਾ। ਸੋ ਜਿਹੜੀਆਂ ਉਮੀਦਾਂ ਨੇ, ਜਿਹੜੀਆਂ ਫੀਡਬੈਕ ਨੇ ਸਮੁੱਚੇ ਪੰਜਾਬ ਦੇ ਵਿੱਚੋਂ ਕਿ ਇਸ ਵਾਰ ਬੰਪਰ ਫਸਲ ਜਿਹੜੀ ਪੰਜਾਬ ਦੇ ਵਿੱਚ ਮੰਡੀਆਂ 'ਚ ਆ ਰਹੀ ਹੈ, ਦਾਣਾ ਬਹੁਤ ਸਾਫ਼ ਸੁਥਰਾ। ਸੋ ਇਹ ਜਿਹੜੀ ਬੰਪਰ ਫਸਲ ਹੈ, ਇਹ ਸਾਡੀਆਂ ਉਮੀਦਾਂ ਨਾਲੋਂ ਜ਼ਿਆਦਾ ਆਵੇ, ਇਹ ਸਾਡੀਆਂ ਖੁਆਇਸ਼ਾਂ ਤੇ ਹੈ ਹੀ ਨੇ, ਪਰ ਇਹਦਾ ਜਿੱਥੇ ਪੰਜਾਬ ਦੇ ਕਿਸਾਨ ਨੂੰ ਆਰਥਿਕ ਲਾਭ ਮਿਲੇਗਾ, ਉਹਦੇ ਨਾਲ ਦੀ ਨਾਲ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਵੀ ਜਿਹੜਾ ਇੱਕ ਐਕਸਟਰਾ ਵਾਧਾ ਹੋਣਾ। ਸੋ ਇਹ ਵੀ ਇੱਕ ਬੜੀ ਅੱਛੀ ਫੀਡਬੈਕ ਪੰਜਾਬ ਚੋਂ ਆ ਰਹੀ ਹੈ। ਸੋ ਮੋਟੇ ਤੌਰ ਤੇ ਪੰਜਾਬ ਦੇ ਅੰਦਰ ਜਿਹੜਾ ਪੈਡੀ ਔਰ ਵੀਟ ਦਾ ਸੀਜ਼ਨ ਹੁੰਦਾ ਹੈ, ਬੜਾ ਬਿਗੇਸਟ ਮੂਵਮੈਂਟ ਪੰਜਾਬ 'ਚ ਹੁੰਦੀ ਹੈ। ਸੋ ਇਸ ਸੀਜ਼ਨ ਦੇ ਦੌਰਾਨ ਇਸ ਵਾਰ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਵੱਲੋਂ ਟਾਰਗੇਟ ਮਿਲਿਆ, ਉਹ 124 ਲੱਖ ਐਮਟੀ ਦਾ ਮਿਲਿਆ। ਸੋ ਉਹਦੇ ਲਈ ਜਿਹੜੀ ਸੀਸੀਐਲ ਹੈ, ਆਰਬੀਆਈ ਵੱਲੋਂ ਸਾਨੂੰ 28,894 ਕਰੋੜ ਰੁਪਈਆ ਉਹ ਵੀ ਆ ਚੁੱਕਿਆ। ਸੋ 1864 28,894 ਕਰੋੜ ਰੁਪਈਆ ਜਿਹੜਾ ਸੀਸੀਐਲ ਦੇ ਰੂਪ 'ਚ ਸਾਨੂੰ ਮਿਲ ਚੁੱਕਿਆ ਆਰਬੀਆਈ ਵੱਲੋਂ। ਸੋ ਪੰਜਾਬ ਦੀ ਮੰਡੀਆਂ ਦੇ ਵਿੱਚ ਅੰਦਾਜ਼ਨ 8 ਲੱਖ ਦੇ ਕਰੀਬ ਕਿਸਾਨ ਜਿਹੜਾ ਉਹ ਆਪਣੀ ਫਸਲ ਲੈ ਕੇ ਆਊਗਾ। ਸੋ ਉਹਦੇ ਲਈ ਅਸੀਂ 1864 ਜਿਹੜੇ ਖਰੀਦ ਕੇਂਦਰ ਨੇ, ਭਾਵ ਮੰਡੀਆਂ ਨੇ, ਉਹ ਬਣਾਈਆਂ ਨੇ। ਸੋ ਇਸ ਤੋਂ ਇਲਾਵਾ 800 ਦੇ ਕਰੀਬ ਸਾਡੇ ਕੋਲ ਆਰਜੀ ਮੰਡੀਆਂ ਦਾ ਪ੍ਰਬੰਧ ਅਸੀਂ ਕੀਤਾ, ਕਿਤੇ ਲੋੜ ਪੈ ਜਾਵੇ ਤਾਂ ਉਹ ਵੀ ਵਰਕਿੰਗ ਚ ਲੈ ਕੇ ਆਪਾਂ ਆਉਣੀਆਂ ਨੇ। ਸੋ ਮੋਟੇ ਤੌਰ ਤੇ ਜਿਹੜਾ 2425 ਰੁਪਏ ਐਮਐਸਪੀ ਹੈ, ਉਹਦੇ ਉੱਤੇ 24 ਘੰਟਿਆਂ ਦੇ ਵਿੱਚ ਵਿੱਚ ਪੰਜਾਬ ਦੇ ਕਿਸਾਨ ਦੀ ਖਰੀਦੀ ਹੋਈ ਫਸਲ ਨੂੰ ਅਸੀਂ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਆਦੇਸ਼ ਹੈ ਕਿ 24 ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਪਾਈ ਜਾਵੇ। ਸੋ ਲਗਾਤਾਰ ਪ੍ਰਬੰਧ ਜਿਹੜੇ ਪੰਜਾਬ 'ਚ ਕੀਤੇ ਆ, ਉਹਦੇ ਲਈ ਗਰਾਸ ਰੂਟ ਤੱਕ ਉਹਦੀ ਫੀਡਬੈਕ ਲੈਣ ਦੇ ਲਈ ਅਸੀਂ ਮੰਡੀਆਂ 'ਚ ਜਾ ਰਹੇ ਹਾਂ। ਅੱਜ ਵੀ ਮੈਂ ਦੋ ਡਿਸਟ੍ਰਿਕਟ ਦੇ ਅੰਦਰ ਦੋ ਥਾਵਾਂ ਤੇ ਗਿਆ। ਸੋ ਇਹ ਸਾਡੀ ਜਿਹੜੀ ਪ੍ਰੋਕਿਉਰਮੈਂਟ ਹੈ, ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ 4,16,000 ਜਿਹੜੀ ਕਣਕ ਹੈ, ਉਹਦੀ ਆਮਦ ਹੋਈ ਹੈ, 4,16,000 MT। ਸੋ ਚੰਗੀ ਗੱਲ ਇਹ ਹੈ ਕਿ ਅਸੀਂ 3,22,000 MT ਉਹ ਖਰੀਦ ਚੁੱਕੇ ਹਾਂ ਔਰ 151 ਕਰੋੜ ਰੁਪਏ ਜਿਹੜੇ ਕਿਸਾਨ ਦੀ ਖਰੀਦੀ ਹੋਈ ਜਿਣਸ ਦੇ ਬਣਦੇ ਆ, 151 ਕਰੋੜ ਰੁਪਏ, ਉਹਦੀ ਅਸੀਂ ਅਦਾਇਗੀ ਵੀ ਕਿਸਾਨ ਨੂੰ ਜਿਹੜੀ 24 ਘੰਟੇ ਦੇ ਵਿੱਚ ਵਿੱਚ ਕਰ ਚੁੱਕੇ ਹਾਂ। ਤੇ ਇਹ ਜਿਹੜਾ ਅੱਜ ਤੱਕ ਦਾ ਜਿਹੜਾ ਮਤਲਬ ਸਾਡਾ ਪ੍ਰੋਕਿਉਰਮੈਂਟ ਦਾ ਸਫ਼ਰ ਹੈ। ਸੋ ਅੱਜ ਜਿਹੜੀ ਵਿਸ਼ੇਸ਼ ਗੱਲ ਦੇ ਲਈ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਵੈਸੇ ਤਾਂ ਮਾਨ ਸਾਹਿਬ ਦੀ ਸਰਕਾਰ ਜਿਹੜੀਆਂ ਫੈਕਲਟੀਆਂ ਸਾਡੀਆਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਨੇ, ਉਹ ਉਹਨਾਂ ਨੂੰ ਟਾਈਮ ਟਾਈਮ ਦੇ ਉੱਤੇ ਅਸੀਂ ਕਈ ਨਿਆਮਤਾਂ ਦਿੰਦੇ ਰਹਿੰਦੇ ਆ, ਉਹਨਾਂ ਦੇ ਮਸਲੇ ਹੱਲ ਕਰਦੇ ਰਹੀਦਾ, ਚਾਹੇ ਉਹ ਸਾਡੇ ਡਿਪੂ ਹੋਲਡਰ ਹੋਣ, ਚਾਹੇ ਸਾਡੇ ਆੜ੍ਹਤੀ ਹੋਣ, ਚਾਹੇ ਸਾਡੇ ਕਿਸਾਨ ਹੋਣ ਜਾਂ ਮਜ਼ਦੂਰ ਹੋਣ। ਤੋਂ ਜਿਹੜੇ ਵੱਖ-ਵੱਖ ਥੱਲੇ ਡਿਮਾਂਡਾਂ ਜਿਹੜੀਆਂ ਵੱਖ-ਵੱਖ ਧਿਰਾਂ ਵੱਲੋਂ ਆਉਂਦੀਆਂ ਨੇ, ਉਹਦੇ ਉੱਤੇ ਖੁੱਲ੍ਹੇ ਮਨ ਦੇ ਨਾਲ ਮਾਨ ਸਾਹਿਬ ਸਦਾ ਹੀ ਉਹਨਾਂ ਦੀ ਭਰਪਾਈ ਵੀ ਕਰਦੇ ਆ, ਉਹਨਾਂ ਦੇ ਨਾਲ ਵੀ ਖੜਦੇ ਆ। ਸੋ ਅੱਜ ਇੱਕ ਰੋਸ਼ਨ ਫੈਸਲਾ ਜਿਹੜਾ ਮਤਲਬ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਚ ਲਿਆ ਗਿਆ, ਉਹ ਇਹ ਹੈ ਕਿ ਜਿਹੜੇ ਮੰਡੀਆਂ ਦੇ ਅੰਦਰ ਮਜ਼ਦੂਰ ਨੇ ਲੋਡਿੰਗ ਵਾਲੇ, ਜਿਨ੍ਹਾਂ ਨੇ ਉਹ ਬੋਰੀਆਂ ਕਣਕ ਦੀਆਂ ਚੱਕ ਕੇ ਆਪਣੇ ਪਿੰਡੇ ਤੇ, ਆਪਣੇ ਸਿਰ ਦੇ ਉੱਤੇ ਜਿਹੜੀਆਂ ਨੇ ਉਹ ਟਰੱਕਾਂ 'ਚ ਲੱਦਣੀਆਂ ਹੁੰਦੀਆਂ ਆ, ਤੇ ਇਹਨਾਂ ਦੀ ਬਾਰ-ਬਾਰ ਡਿਮਾਂਡ ਆਉਂਦੀ ਰਹੀ ਹੈ ਕਿ ਸਾਡੇ ਰੇਟ ਰਿਵਾਈਜ਼ ਕਰੋ। ਸੋ ਇੱਕ ਸਾਲ ਪਹਿਲਾਂ ਜਦੋਂ ਕਣਕ ਦਾ ਸੀਜ਼ਨ ਸੀਗਾ ਸਾਡੇ ਪੰਜਾਬ ਦੇ ਅੰਦਰ, ਤਾਂ ਉਸ ਵੇਲੇ ਇਹਨਾਂ ਦੀ 1 ਰੁਪਏ 80 ਪੈਸੇ ਪਰ ਬੋਰੀ ਇਹਨਾਂ ਨੂੰ ਜਿਹੜੀ ਮਿਲਦੀ ਸੀਗੀ, 1 ਰੁਪਏ 80 ਪੈਸੇ ਪਰ ਬੋਰੀ। ਸੋ ਜਦੋਂ ਪੈਡੀ ਦਾ ਸੀਜ਼ਨ ਆਇਆ ਪਿਛਲੇ ਸਾਲ, ਜਿਹੜਾ ਲੰਘਿਆ ਸੀਜ਼ਨ ਆ, ਉਹਦੇ ਅੰਦਰ ਅਸੀਂ 41 ਪੈਸੇ ਇਹਨਾਂ ਦਾ ਵਾਧਾ ਕੀਤਾ ਸੀਗਾ। ਸੋ ਇਹ ਰੇਟ 1 ਰੁਪਏ 80 ਪੈਸੇ ਤੋਂ ਵੱਧ ਕੇ